UGC net ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਦਾ ਅੱਜ ਦੀ ਕਲਾਸ ਵਿੱਚ ਸਵਾਗਤ ਹੈ। ਪਿਛਲੀ ਕਲਾਸ ਦੇ ਵਿੱਚ ਆਪਾਂ ਰੂਪਵਾਦ ਨੂੰ ਕੰਪਲੀਟ ਕੀਤਾ ਸੀ। ਅੱਜ ਇੱਕ ਹੋਰ ਨਵਾਂ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ। ਪੱਛਮੀ ਸਾਹਿਤ ਚਿੰਤਨ ਦਾ ਇੱਕ ਜਿਹੜਾ ਸਬ ਟੌਪਿਕ ਹੈ, ਉਹ ਖਤਮ ਹੋ ਚੁੱਕਿਆ ਹੈ, ਰੂਪਵਾਦ। ਅੱਜ ਦੂਜਾ ਹੈ, ਦੂਜੇ ਦਾ ਨਾਮ ਹੈ ਮਾਰਕਸਵਾਦ। ਮੋਸਟ ਇੰਪੋਰਟੈਂਟ ਟੌਪਿਕ। ਜਦ ਆਪਾਂ ਮਾਰਕਸਵਾਦ ਨੂੰ ਪੜ੍ਹਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਸਾਨੂੰ ਪੜ੍ਹਨੀਆਂ ਹੁੰਦੀਆਂ ਨੇ, ਬਹੁਤ ਸਾਰੇ ਕਨਸੈਪਟ ਇਸ ਦੇ ਵਿੱਚ ਨੇ। ਬਹੁਤ ਵੱਡਾ ਇਹ ਟੌਪਿਕ ਹੈ, ਪਰ ਆਸਾਨ ਤਰੀਕੇ ਦੇ ਨਾਲ ਇਸ ਨੂੰ ਕਰਨ ਦਾ ਆਪਾਂ ਯਤਨ ਕਰਾਂਗੇ। ਮਾਰਕਸਵਾਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਮਿਲਦੀਆਂ ਨੇ, ਬਹੁਤ ਸਾਰੇ ਪੱਖ ਜਿਹੜੇ ਨੇ ਉਹ ਸਾਨੂੰ ਨਜ਼ਰ ਆਉਂਦੇ ਨੇ। ਮਾਰਕਸਵਾਦ ਦੇ ਵਿੱਚ ਸਾਨੂੰ ਦਰਸ਼ਨ, ਮਾਰਕਸਵਾਦ ਦੇ ਵਿੱਚ ਸਾਨੂੰ ਆਰਥਿਕ ਵਿਵਸਥਾ, ਆਰਥਿਕ ਪੱਖ ਤੇ ਮੇਨ ਤੌਰ ਤੇ ਰਾਜਨੀਤਿਕ ਪੱਖ ਜਿਹੜਾ ਹੈ, ਰਾਜਨੀਤਿਕ ਸਿਧਾਂਤ ਜਿਹੜੇ ਨੇ ਉਹ ਆਪਾਂ ਇਸ ਵਿੱਚ ਵੇਖਦੇ ਹਾਂ। ਇਸ ਲਈ ਮਾਰਕਸਵਾਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਔਰ ਇਹਨਾਂ ਚੀਜ਼ਾਂ ਦਾ ਪ੍ਰਭਾਵ ਜਿਹੜਾ ਉਹ ਇੱਕ ਇਨਸਾਨ ਦੀ ਜ਼ਿੰਦਗੀ 'ਤੇ ਵੀ ਪੈਂਦਾ ਹੈ ਔਰ ਉਸ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਪੱਖਾਂ ਦੇ ਵੀ ਇਹਨਾਂ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਪੈਂਦਾ ਹੈ। ਅੱਗੇ ਚੱਲ ਕੇ ਆਪਾਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਨੂੰ ਡਿਸਕਸ ਕਰਾਂਗੇ। ਮਾਰਕਸਵਾਦ ਇੱਕ ਦਾਰਸ਼ਨਿਕ, ਆਰਥਿਕ ਅਤੇ ਰਾਜਨੀਤਿਕ ਸਿਧਾਂਤ ਹੈ। ਇਸ ਦੇ ਵਿੱਚ ਫਿਲਾਸਫੀ, ਇਸ ਦੇ ਵਿੱਚ ਇਕਨੋਮਿਕਲ ਸਟੇਟਸ, ਇਕਨੋਮਿਕਲ ਬੈਕਗਰਾਉਂਡ ਕਿਸੇ ਸਮਾਜ ਦੀ ਜਾਂ ਰਾਜਨੀਤਿਕ ਜਿਹੜਾ ਆਧਾਰ ਹੈ ਕਿਸੇ ਸਮਾਜ ਦਾ, ਉਹ ਕਿਸ ਤਰ੍ਹਾਂ ਦਾ ਹੈ, ਰਾਜਨੀਤਿਕ ਢਾਂਚਾ ਕਿਸ ਤਰ੍ਹਾਂ ਕੰਮ ਕਰਦਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਾਰਕਸਵਾਦ ਦੇ ਵਿੱਚ ਆਉਂਦੀਆਂ ਨੇ। ਮਾਰਕਸਵਾਦ ਦੀ ਬੁਨਿਆਦ ਜਿਹੜੀ ਹੈ ਉਹ ਕਾਰਲ ਮਾਰਕਸ ਨੇ ਰੱਖੀ। ਕਾਰਲ ਮਾਰਕਸ ਔਰ ਉਸਦਾ ਇੱਕ ਦੋਸਤ, ਜਿਨ੍ਹਾਂ ਦੀਆਂ ਵਿਚਾਰਧਾਰਾਵਾਂ ਮਿਲਦੀਆਂ ਸਨ, ਜਿਨ੍ਹਾਂ ਦੇ ਵਿਚਾਰ ਇੱਕ ਦੂਜੇ ਦੇ ਨਾਲ ਮਿਲਦੇ ਸਨ, ਉਹ ਦੋਸਤ ਸੀ ਕਾਰਲ ਮਾਰਕਸ ਦਾ ਫਰੈਡਰਿਚ ਐਂਜਲਸ। ਇਹ ਕਾਰਲ ਮਾਰਕਸ ਦਾ ਦੋਸਤ ਸੀ ਜਿਸ ਨੇ ਕਾਰਲ ਮਾਰਕਸ ਦੇ ਨਾਲ ਮਿਲ ਕੇ ਮਾਰਕਸਵਾਦ ਦੀ ਨੀਂਹ ਰੱਖੀ, ਪਰ ਜੋ ਅਹਿਮ ਰੋਲ ਰਿਹਾ ਉਹ ਕਾਰਲ ਮਾਰਕਸ ਦਾ ਹੀ ਰਿਹਾ ਔਰ ਮਾਰਕਸਵਾਦ ਦਾ ਦਾਤਾ ਆਪਾਂ ਕਾਰਲ ਮਾਰਕਸ ਨੂੰ ਹੀ ਮੰਨਦੇ ਹਾਂ। ਫਰੈਡਰਿਚ ਐਂਜਲਸ ਨੇ ਕਾਰਲ ਮਾਰਕਸ ਦੇ ਨਾਲ ਮਿਲ ਕੇ ਬਹੁਤ ਸਾਰੀਆਂ ਰਚਨਾਵਾਂ ਵੀ ਸਮਾਜ ਨੂੰ ਦਿੱਤੀਆਂ। ਬਹੁਤ ਸਾਰੀਆਂ ਜਿਹੜੇ ਮੇਨ ਜਿਹੜੇ ਕਾਰਲ ਮਾਰਕਸ ਦੁਆਰਾ ਲਿਖੇ ਹੋਏ ਡਾਕੂਮੈਂਟਸ ਨੇ, ਉਸ ਦੇ ਵਿੱਚ ਫਰੈਡਰਿਚ ਐਂਜਲ ਦਾ ਬਹੁਤ ਵੱਡਾ ਯੋਗਦਾਨ ਰਿਹਾ। ਮਾਰਕਸਵਾਦ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਕਾਰਲ ਮਾਰਕਸ ਦੀ ਸ਼ਖਸੀਅਤ ਬਾਰੇ ਜਾਣਨਾ ਪਵੇਗਾ, ਕਿਉਂਕਿ ਜਦ ਤੱਕ ਆਪਾਂ ਕਿਸੇ ਵਿਅਕਤੀ ਦੀ ਵਿਚਾਰਧਾਰਾ, ਉਸ ਦੀ ਸ਼ਖਸੀਅਤ ਨੂੰ ਨਹੀਂ ਜਾਣਦੇ, ਤਾਂ ਉਸ ਦੇ ਦੁਆਰਾ ਦਿੱਤਾ ਹੋਇਆ ਸਮਾਜ ਨੂੰ ਇੱਕ ਵਡਮੁੱਲਾ ਵਿਚਾਰ ਸਾਨੂੰ ਸਮਝ ਵਿੱਚ ਨਹੀਂ ਪੈ ਸਕਦਾ ਕਿ ਕਾਰਲ ਮਾਰਕਸ ਨੇ ਜੋ ਮਾਰਕਸਵਾਦ ਸਮਾਜ ਨੂੰ ਦਿੱਤਾ, ਮਾਰਕਸਵਾਦ ਦੀ ਉਸਨੇ ਜੋ ਨੀਂਹ ਰੱਖੀ, ਉਸ ਦੇ ਪਿੱਛੇ ਕਾਰਲ ਮਾਰਕਸ ਦੀ ਵਿਚਾਰਧਾਰਾ ਕੀ ਸੀ, ਕਾਰਲ ਮਾਰਕਸ ਦੇ ਵਿਚਾਰ ਕੀ ਸਨ, ਕਾਰਲ ਮਾਰਕਸ ਕਿਸ ਸ਼ਖਸੀਅਤ ਦਾ ਮਾਲਕ ਸੀ। ਕਿਉਂਕਿ ਜਿਸ ਤਰ੍ਹਾਂ ਦੇ ਇਨਸਾਨ ਦੇ ਆਪਣੇ ਵਿਚਾਰ ਹੁੰਦੇ ਨੇ, ਉਸ ਤਰ੍ਹਾਂ ਦੇ ਵਿਚਾਰ ਹੀ ਉਹ ਸਮਾਜ ਦੇ ਵਿੱਚ ਵੰਡਦਾ ਹੈ। ਤਾਂ ਕਾਰਲ ਮਾਰਕਸ ਦੀ ਸ਼ਖਸੀਅਤ ਨੂੰ ਜਾਣਨਾ, ਉਸ ਦੇ ਜੀਵਨ ਦੇ ਪਹਿਲੂਆਂ ਨੂੰ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਤਦ ਹੀ ਸਾਨੂੰ ਮਾਰਕਸਵਾਦ ਦੀ ਜਿਹੜੀ ਸੰਪੂਰਨ ਤੌਰ ਤੇ ਸਮਝ ਪੈ ਸਕਦੀ ਹੈ। ਅੱਜ ਦੀ ਕਲਾਸ ਦੇ ਵਿੱਚ ਆਪਾਂ ਸਮਝਾਂਗੇ ਕਿ ਕਾਰਲ ਮਾਰਕਸ ਦਾ ਜੀਵਨ ਤੇ ਉਸ ਦੀ ਸ਼ਖਸੀਅਤ ਕਿਸ ਤਰ੍ਹਾਂ ਦੀ ਰਹੀ। ਕਾਰਲ ਮਾਰਕਸ ਦੇ ਜੀਵਨ ਦੀ ਗੱਲ ਕਰੀਏ ਤਾਂ ਕਾਰਲ ਮਾਰਕਸ ਦਾ ਜਨਮ 5 ਮਈ 1818 ਈਸਵੀ ਦੇ ਵਿੱਚ ਟੀਅਰ ਨਾਮਕ ਸ਼ਹਿਰ ਪਰਸ਼ੀਆ ਦੇ ਵਿੱਚ ਹੋਇਆ। ਟੀਅਰ ਹੁਣ ਜਰਮਨੀ ਦੀ ਇੱਕ ਸਿਟੀ ਹੈ, ਪਰ ਜਦ ਕਾਰਲ ਮਾਰਕਸ ਦਾ ਜਨਮ ਹੁੰਦਾ ਹੈ ਤਾਂ ਉਸ ਸਮੇਂ ਇਹ ਪਰਸ਼ੀਆ ਦੇ ਵਿੱਚ ਸੀ ਔਰ ਪਰਸ਼ੀਆ ਆਪਣੇ ਆਪ ਦੇ ਵਿੱਚ ਇੱਕ ਇੰਡੀਪੈਂਡੈਂਟ ਕੰਟਰੀ ਸੀ। ਪਰ ਆਫਟਰ 1947, 1947 ਤੋਂ ਬਾਅਦ ਪਰਸ਼ੀਆ ਜਿਹੜਾ ਹੈ ਉਹ ਡਿਮੋਲਿਸ਼ ਹੁੰਦਾ ਹੈ ਔਰ ਅੱਜ ਦੀ ਡੇਟ ਦੇ ਵਿੱਚ ਪਰਸ਼ੀਆ ਜੋ ਹੈ ਉਹ ਜਰਮਨੀ, ਪੋਲੈਂਡ ਔਰ ਰਸ਼ੀਆ ਦਾ ਹਿੱਸਾ ਹੈ। ਕਹਿ ਸਕਦੇ ਹਾਂ ਕਿ ਕਾਰਲ ਮਾਰਕਸ ਦਾ ਜਨਮ ਜਰਮਨੀ ਦੇ ਸ਼ਹਿਰ ਟੀਅਰ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਇੱਕ ਅਮੀਰ ਵਕੀਲ ਸਨ। ਪਿਤਾ ਦਾ ਨਾਮ ਸੀ ਹੈਨਰਿਕ ਮਾਰਕਸ ਔਰ ਮਾਤਾ ਦਾ ਨਾਮ ਸੀ ਹੈਨਰੀਏਟ ਪ੍ਰੈਸਬਰਗ। ਜੇਕਰ ਵਿੱਦਿਆ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਚਾਹੁੰਦੇ ਸਨ ਕਿ ਇਹ ਕਾਨੂੰਨ ਦੀ ਪੜ੍ਹਾਈ ਕਰਨ, ਕਿਉਂਕਿ ਉਹ ਆਪ ਵੀ ਵਕੀਲ ਸਨ ਤੇ ਉਹਨਾਂ ਦੀ ਮਨਸ਼ਾ ਸੀ ਕਿ ਜੋ ਉਹਨਾਂ ਦੇ ਪੁੱਤਰ ਕਾਰਲ ਮਾਰਕਸ ਹੈ, ਉਹ ਕਾਨੂੰਨ ਦੀ ਪੜ੍ਹਾਈ ਕਰਕੇ ਵਕੀਲ ਦੀ ਪਦਵੀ ਜਿਹੜੀ ਹਾਸਿਲ ਕਰਨ। ਪਰ ਇਸੇ ਚੀਜ਼ ਨੂੰ ਨਜ਼ਰ ਵਿੱਚ ਰੱਖਦੇ ਹੋਏ ਹੈਨਰਿਕ ਮਾਰਕਸ ਨੇ, ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਬੌਨ ਯੂਨੀਵਰਸਿਟੀ ਕਾਨੂੰਨ ਦੀ ਪੜ੍ਹਾਈ ਕਰਨ ਦੇ ਲਈ ਭੇਜਿਆ। ਪਰ ਜਦ ਆਪਾਂ ਸਟਾਰਟਿੰਗ ਦੇ ਵਿੱਚ ਦੇਖਦੇ ਹਾਂ ਤਾਂ 1830 ਈਸਵੀ ਤੱਕ, ਕਿਉਂਕਿ 1818 ਈਸਵੀ ਦੇ ਵਿੱਚ ਕਾਰਲ ਮਾਰਕਸ ਦਾ ਜਨਮ ਹੁੰਦਾ ਹੈ, ਤਾਂ 1830 ਈਸਵੀ ਦੇ ਵਿੱਚ ਇਹ ਟੀਅਰ ਦੇ ਹੀ ਇੱਕ ਸਥਾਨਿਕ ਸਕੂਲ ਦੇ ਵਿੱਚ ਦਾਖਲਾ ਲੈਂਦੇ ਨੇ ਔਰ ਪਿਤਾ ਦੀ ਸਰਪ੍ਰਸਤੀ ਹੇਠ ਹੀ ਜਿਹੜੀ ਵਿੱਦਿਆ ਹੈ ਉਹ ਹਾਸਿਲ ਕਰਦੇ ਨੇ। ਪਰ 17 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਦੇ ਕਹਿਣ ਤੇ ਉਹ ਕਾਨੂੰਨ ਦੀ ਪੜ੍ਹਾਈ ਕਰਨ ਲਈ ਬੌਨ ਯੂਨੀਵਰਸਿਟੀ ਚਲੇ ਜਾਂਦੇ ਨੇ। ਬੇਸ਼ੱਕ ਪਿਤਾ ਦੇ ਕਹਿਣ ਤੇ ਉਹ ਜਾਂਦੇ ਨੇ, ਪਰ ਉਹਨਾਂ ਦਾ ਜੋ ਆਪਣਾ ਝੁਕਾਵ ਸੀ, ਨਿੱਜੀ ਜੋ ਝੁਕਾਵ ਸੀ, ਉਹ ਫਿਲਾਸਫੀ ਔਰ ਸਾਹਿਤਯ ਵੱਲ ਸੀ। ਮਾਰਕਸ ਜਦ ਬੌਨ ਯੂਨੀਵਰਸਿਟੀ ਪੜ੍ਹਨ ਜਾਂਦੇ ਨੇ ਤਾਂ ਉੱਥੇ ਉਹ ਕੁਝ ਵਿਵਾਦਾਂ ਦੇ ਵਿੱਚ ਘਿਰਦੇ ਨੇ, ਕਿਉਂਕਿ ਮਾਰਕਸ ਦੇ ਜਿਹੜੇ ਆਪਣੇ ਵਿਚਾਰ ਨੇ ਉਹ ਸ਼ੁਰੂ ਤੋਂ ਹੀ ਕਾਫੀ ਕ੍ਰਾਂਤੀਕਾਰੀ ਵਿਚਾਰ ਰਹੇ ਔਰ ਉਹਨਾਂ ਵਿਚਾਰਾਂ ਕਰਕੇ ਹੀ ਉਹਨਾਂ ਨੂੰ ਵਿਵਾਦਾਂ ਦਾ ਸਾਹਮਣਾ ਵੀ ਕਰਨਾ ਪਿਆ। ਤੇ ਬੌਨ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋਏ, ਬੌਨ ਯੂਨੀਵਰਸਿਟੀ ਜੋ ਕਿ ਜਰਮਨੀ ਦੀ ਯੂਨੀਵਰਸਿਟੀ ਹੈ ਅੱਜ ਦੀ ਡੇਟ ਦੇ ਵਿੱਚ, ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋਏ ਉਹ ਵਿਵਾਦਾਂ ਦੇ ਵਿੱਚ ਘਿਰੇ ਔਰ ਵਿਵਾਦਾਂ ਦੇ ਵਿੱਚ ਘਿਰਨ ਦੇ ਨਾਲ ਇਹ ਹੋਇਆ ਕਿ ਉਹਨਾਂ ਨੂੰ ਬੌਨ ਯੂਨੀਵਰਸਿਟੀ ਛੱਡ ਕੇ ਬਰਲਿਨ ਯੂਨੀਵਰਸਿਟੀ ਦੇ ਵਿੱਚ ਜਾਣਾ ਪਿਆ। ਔਰ ਬਰਲਿਨ ਯੂਨੀਵਰਸਿਟੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਰਲਿਨ ਜੋ ਹੈ ਉਹ ਜਰਮਨੀ ਦੀ ਕੈਪੀਟਲ ਵੀ ਹੈ ਔਰ ਬਰਲਿਨ ਜੋ ਹੈ ਉਹ ਜਰਮਨੀ ਦੀ ਲਾਰਜੈਸਟ ਸਿਟੀ ਵੀ ਹੈ ਔਰ ਇਸੇ ਲਾਰਜੈਸਟ ਸਿਟੀ ਔਰ ਇਸੇ ਕੈਪੀਟਲ ਦੇ ਵਿੱਚ ਬਰਲਿਨ ਯੂਨੀਵਰਸਿਟੀ ਵੀ ਹੈ, ਜਿਸ ਦੇ ਵਿੱਚ ਕਾਰਲ ਮਾਰਕਸ ਨੇ ਪੜ੍ਹਾਈ ਕੀਤੀ। ਜਦ ਕਾਰਲ ਮਾਰਕਸ ਬਰਲਿਨ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ ਤਾਂ ਉਹ ਇੱਕ ਸ਼ਖਸੀਅਤ ਤੋਂ ਕਾਫੀ ਪ੍ਰਭਾਵਿਤ ਹੁੰਦੇ ਨੇ, ਕਿਉਂਕਿ ਜਿੰਨੀਆਂ ਵੀ ਅਸੀਂ ਵੱਡੀ ਸ਼ਖਸੀਅਤਾਂ ਨੂੰ ਵੇਖਦੇ ਹਾਂ, ਭਾਵੇਂ ਉਹ ਸੁਕਰਾਤ ਹੋਵੇ, ਪਲੈਟੋ ਹੋਵੇ, ਹੋਰ ਵੱਡੀਆਂ ਸ਼ਖਸੀਅਤਾਂ ਹੋਵਣ, ਕੋਈ ਵੀ ਦਾਰਸ਼ਨਿਕ ਹੋਵੇ, ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਸ਼ਖਸੀਅਤ ਤੋਂ ਪ੍ਰਭਾਵਿਤ ਰਿਹਾ ਹੈ, ਉਸਨੇ ਕਿਸੇ ਨਾ ਕਿਸੇ ਦੇ ਵਿਚਾਰਾਂ ਨੂੰ ਅਪਣਾਇਆ ਹੈ। ਤੇ ਜਦ ਆਪਾਂ ਕਾਰਲ ਮਾਰਕਸ ਦੀ ਗੱਲ ਕਰਦੇ ਹਾਂ, ਤਾਂ ਕਾਰਲ ਮਾਰਕਸ ਵੀ ਇੱਕ ਸਕਾਲਰ, ਜੋ ਕਿ ਜਰਮਨ ਸਕਾਲਰ ਸਨ, ਜਰਮਨ ਦਾਰਸ਼ਨਿਕ ਸਨ, ਜਿਨ੍ਹਾਂ ਦਾ ਨਾਂ ਸੀ GWF Hegel. ਪੂਰਾ ਨਾਮ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਜਾਰਜ ਵਿਲੀਅਮ ਫਰੈਡਰਿਕ ਹੀਗਲ। ਇਹ ਜਰਮਨ ਦਾਰਸ਼ਨਿਕ ਸਨ ਔਰ ਬਰਲਿਨ ਯੂਨੀਵਰਸਿਟੀ ਦੇ ਵਿੱਚ ਇਹ ਪ੍ਰੋਫੈਸਰ ਵੀ ਰਹੇ, ਪਰ 1830 ਈਸਵੀ ਤੱਕ ਇਹ ਬਰਲਿਨ ਯੂਨੀਵਰਸਿਟੀ ਨੂੰ ਛੱਡ ਚੁੱਕੇ ਸਨ। ਪਰ ਉਹਨਾਂ ਦਾ ਜੋ ਪ੍ਰਭਾਵ ਹੈ, ਉਹਨਾਂ ਦੀ ਜੋ ਵਿਚਾਰਧਾਰਾ ਹੈ, ਉਹ ਅਜੇ ਵੀ ਉੱਥੇ ਐਗਜ਼ਿਸਟ ਕਰਦੀ ਸੀ। ਤਾਂ ਜੋ ਕਾਰਲ ਮਾਰਕਸ ਨੇ, ਉਹ GWF Hegel ਕੋਲੋਂ ਪ੍ਰਭਾਵਿਤ ਹੁੰਦੇ ਨੇ, ਕਿਉਂਕਿ ਇਹਨਾਂ ਦੇ ਜੋ ਵਿਚਾਰ ਸਨ, ਬਹੁਤ ਕ੍ਰਾਂਤੀਕਾਰੀ ਵਿਚਾਰਧਾਰਾ ਦੇ ਮਾਲਕ ਰਹੇ। ਇਹਨਾਂ ਨੇ ਆਦਰਸ਼ਵਾਦ, ਸਮਾਜਵਾਦ ਔਰ ਸਾਮਵਾਦ ਉੱਤੇ ਗੱਲ ਕੀਤੀ। ਆਦਰਸ਼ਵਾਦ, ਸਮਾਜਵਾਦ ਔਰ ਸਾਮਵਾਦ ਦੀ ਅੱਗੇ ਚੱਲ ਕੇ ਆਪਾਂ ਗੱਲ ਕਰਾਂਗੇ, ਪਰ ਇੱਥੇ ਟੁੱਕ ਮਾਤਰ ਮੈਂ ਤੁਹਾਨੂੰ ਸਮਝਾ ਦਿਆਂ ਕਿ ਇੱਕ ਐਸਾ ਸਮਾਜ ਜਿਸ ਸਮਾਜ ਦੇ ਵਿੱਚ ਸਾਰੇ ਲੋਕ ਬਰਾਬਰ ਦੇ ਹੋਣ, ਜਿਸ ਸਮਾਜ ਦੇ ਵਿੱਚ ਨਾ ਕੋਈ ਅਮੀਰ ਹੋਵੇ, ਨਾ ਕੋਈ ਗਰੀਬ ਹੋਵੇ, ਨਾ ਕੋਈ ਨੀਚ ਹੋਵੇ, ਨਾ ਕੋਈ ਉੱਚਾ ਹੋਵੇ, ਹਰ ਕਿਸੇ ਨੂੰ ਬਰਾਬਰ ਦੇ ਹੱਕ ਮਿਲਣ, ਹਰ ਕਿਸੇ ਦੀ ਜੋ ਇਕਨੋਮਿਕ ਜੋ ਸਟੇਟਸ ਹੈ ਉਹ ਇੱਕੋ ਜਿਹਾ ਹੋਵੇ, ਹਰ ਕੋਈ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਦੇ ਨਾਲ ਜੀ ਸਕੇ, ਵਧੀਆ ਜੀ ਸਕੇ, ਕਿਸੇ ਵੀ ਤਰੀਕੇ ਦਾ ਕੋਈ ਜਿਹੜੀ ਵੀਕਰ ਸੈਕਸ਼ਨ ਹੈ ਉਹ ਐਗਜ਼ਿਸਟ ਨਾ ਕਰੇ, ਇਸ ਤਰ੍ਹਾਂ ਦੇ ਸਮਾਜ ਨੂੰ ਆਦਰਸ਼ ਸਮਾਜ ਜਾਂ ਸਮਾਜਵਾਦ ਦਾ ਨਾਮ ਦਿੱਤਾ ਗਿਆ। ਔਰ ਐਸੇ ਸਮਾਜ ਦੀ ਗੱਲ ਹੀ ਜਿਹੜੇ ਜਰਮਨ ਦੇ ਦਾਰਸ਼ਨਿਕ ਹੀਗਲ ਕਰਿਆ ਕਰਦੇ ਸਨ ਔਰ ਉਹਨਾਂ ਦੇ ਵਿਚਾਰਾਂ ਤੋਂ ਹੀ ਕਾਰਲ ਮਾਰਕਸ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਨੇ ਤੇ ਇਹਨਾਂ ਵਿਚਾਰਾਂ ਦੇ ਉੱਤੇ ਹੀ ਮਾਰਕਸਵਾਦੀ ਨੀਂਹ ਜਿਹੜੀ ਹੈ ਉਹ ਰੱਖੀ ਜਾਂਦੀ ਹੈ। ਕਿਉਂਕਿ ਮਾਰਕਸਵਾਦ ਨੂੰ ਜਦ ਆਪਾਂ ਪੜ੍ਹਾਂਗੇ ਤਾਂ ਉਸ ਦੇ ਵਿੱਚ ਦੇਖਾਂਗੇ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਾਫੀ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਆਦਰਸ਼ਵਾਦ, ਸਮਾਜਵਾਦ, ਸਾਮਵਾਦ, ਜਿਹੜੀ ਕਲਾਸ ਸਟਰਗਲ ਹੈ ਉਸ ਦੀ ਕਾਰਲ ਮਾਰਕਸ ਗੱਲ ਕਰਦੇ ਨੇ, ਕਲਾਸਿਸ ਨੂੰ ਖਤਮ ਕਰਨ ਦੀ ਗੱਲ ਕਰਦੇ ਨੇ, ਬਰਾਬਰਤਾ ਦਾ ਸੰਦੇਸ਼ ਦਿੰਦੇ ਨੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਹੀ ਮਾਰਕਸਵਾਦ ਦੀ ਨੀਂਹ ਜਿਹੜੀ ਹੈ ਉਹ ਰੱਖੀ ਜਾਂਦੀ ਹੈ। ਔਰ ਹੀਗਲ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਹੀ 1831 ਈਸਵੀ ਦੇ ਵਿੱਚ, ਕਿਉਂਕਿ 1830 ਈਸਵੀ ਦੇ ਵਿੱਚ ਇਹ ਬੌਨ ਯੂਨੀਵਰਸਿਟੀ ਆਉਂਦੇ ਨੇ, ਫਿਰ ਬੌਨ ਯੂਨੀਵਰਸਿਟੀ ਤੋਂ ਬਾਅਦ ਬਰਲਿਨ ਯੂਨੀਵਰਸਿਟੀ ਦੇ ਵਿੱਚ ਪ੍ਰਵੇਸ਼ ਲੈਂਦੇ ਨੇ ਔਰ 1831 ਈਸਵੀ ਦੇ ਵਿੱਚ ਫਿਰ ਇੱਕ ਜੋ ਸੰਸਥਾ ਹੈ, ਉਸ ਸੰਸਥਾ ਨੂੰ ਇਹ ਜੁਆਇਨ ਕਰਦੇ ਨੇ, ਜਿਸ ਸੰਸਥਾ ਦਾ ਨਾਂ ਸੀ ਯੰਗ ਹੈਗਲੀਅਨ।
ਹੀਗਲੀਅਨ। ਯੰਗ ਹੀਗਲੀਅਨ ਇੱਕ ਸੰਸਥਾ ਸੀ ਜੋ ਕਿ ਹੀਗਲ ਦੇ ਵਿਚਾਰਾਂ ਤੋਂ ਪ੍ਰਭਾਵਿਤ ਸੀ। ਕਹਿ ਸਕਦੇ ਹਾਂ ਕਿ ਇਸ ਸੰਸਥਾ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਸਨ, ਬਹੁਤ ਸਾਰਾ ਥਿੰਕ ਟੈਂਕ ਜੋ ਹੈ ਇਸ ਸੰਸਥਾ ਦੇ ਵਿੱਚ ਜੁੜਿਆ ਹੋਇਆ ਸੀ ਔਰ ਇਸ ਸੰਸਥਾ ਦੇ ਬਾਅਦ ਵਿੱਚ ਚੱਲ ਕੇ ਕਾਰਲ ਮਾਰਕਸ ਮੈਂਬਰ ਬਣਦੇ ਨੇ ਔਰ ਇੱਥੋਂ ਹੀ ਮਾਰਕਸਵਾਦ ਸੋਚ ਦੀ ਨੀਂਹ ਰੱਖੀ ਜਾਂਦੀ ਹੈ। 1841 ਈਸਵੀ ਦੇ ਵਿੱਚ ਕਾਰਲ ਮਾਰਕਸ ਨੇ ਆਪਣਾ ਜੋ ਥੀਸਿਸ ਹੈ ਉਹ ਪੂਰਾ ਕੀਤਾ, ਜਿਸ ਦਾ ਸਿਰਲੇਖ ਸੀ The Difference Between the Democritean and Epicurean Philosophy of Nature। ਇਹਨਾਂ ਦਾ ਥੀਸਿਸ ਸੀ। ਇਸ ਥੀਸਿਸ ਦੇ ਉੱਤੇ ਇਹਨਾਂ ਨੇ ਜੋ ਹੈ PhD ਦੀ ਡਿਗਰੀ ਹਾਸਿਲ ਕੀਤੀ। ਇਹ ਜੋ ਥੀਸਿਸ ਇਹਨਾਂ ਨੇ ਲਿਖਿਆ, The Difference Between the Democritean and Epicurean। Basically Democritean ਜਾਂ ਐਪੀਕਿਊਰੀਅਨ ਦੀ ਗੱਲ ਕਰੀਏ ਤਾਂ ਇਹ ਡੈਮੋਕ੍ਰੀਟੀਅਨ ਇੱਕ ਸਿਧਾਂਤ ਹੈ, ਇੱਕ ਵਿਚਾਰਧਾਰਾ ਹੈ ਔਰ ਐਪੀਕਿਊਰੀਅਨ ਵੀ ਇੱਕ ਸਿਧਾਂਤ, ਇੱਕ ਵਿਚਾਰਧਾਰਾ ਹੈ। ਡੈਮੋਕ੍ਰੀਟੀਅਨ ਡੈਮੋਕ੍ਰਿਟਸ ਨੇ ਦਿੱਤੀ ਇੱਕ ਵਿਚਾਰਧਾਰਾ ਸੀ। ਡੈਮੋਕ੍ਰਿਟਸ ਜੋ ਕਿ ਪੁਰਾਤਨ ਯੂਨਾਨੀ ਦਾਰਸ਼ਨਿਕ ਸੀ, ਸੁਕਰਾਤ ਤੋਂ ਪਹਿਲੇ ਦਾ ਇਹ ਦਾਰਸ਼ਨਿਕ ਹੋਇਆ। ਇਸਨੇ ਕਿਹਾ ਕਿ ਬ੍ਰਹਿਮੰਡ ਜਿਹੜਾ ਹੈ ਉਹ ਐਟਮਸ ਦੇ ਨਾਲ ਬਣਿਆ ਹੈ। ਇਸਨੇ ਬ੍ਰਹਿਮੰਡ ਦਾ ਪਰਮਾਣੂ ਸਿਧਾਂਤ ਜਿਹੜਾ ਹੈ ਉਹ ਸੂਤਰਬੱਧ ਕੀਤਾ ਸੀ ਡੈਮੋਕ੍ਰਿਟਸ ਨੇ, ਜਿਸ ਦੀ ਆਪਾਂ ਵਿਚਾਰਧਾਰਾ ਦੀ ਗੱਲ ਕਰੀਏ ਤਾਂ ਉਸ ਦੀ ਵਿਚਾਰਧਾਰਾ ਸੀ ਡੈਮੋਕ੍ਰੀਟੀਅਨ। ਬੇਸਿਕਲੀ ਇਹ ਉਹ ਵਿਚਾਰਧਾਰਾ ਸੀ ਜੋ ਕਿ ਸੁਪਰ ਨੈਚੁਰਲ ਫੋਰਸਿਸ ਨੂੰ ਕੰਡੈਮ ਕਰਦੀ ਸੀ। ਇਹਨਾਂ ਦੇ ਮੁਤਾਬਿਕ, ਇਸ ਵਿਚਾਰਧਾਰਾ ਦੇ ਮੁਤਾਬਿਕ ਇਹ ਮੰਨਣਾ ਸੀ ਕਿ ਕੋਈ ਵੀ ਸੁਪਰ ਨੈਚੁਰਲ, ਭਾਵ ਕਿ ਕੋਈ ਵੀ ਪਰਮਾਤਮਾ ਵਰਗੀ ਜਿਹੜੀ ਸ਼ਕਤੀ ਹੈ, ਉਹ ਬ੍ਰਹਿਮੰਡ ਦੇ ਵਿੱਚ ਐਗਜ਼ਿਸਟ ਨਹੀਂ ਕਰਦੀ, ਕਿ ਸਾਰੀ ਜਿਹੜੀ ਕਾਇਨਾਤ ਹੈ ਉਹ ਐਟਮਸ ਦੇ ਨਾਲ ਬਣੀ ਹੈ। ਐਟਮਸ ਨੂੰ ਇਹ ਮੇਨ ਜਿਹੜਾ ਹੈ ਫੋਰਸ ਮੰਨਦਾ ਹੈ। ਐਟਮਸ ਦੇ ਨਾਲ ਹਰ ਇੱਕ ਪਦਾਰਥ ਬਣਿਆ ਹੈ। ਹਰ ਜਿਹੜੀ ਚੀਜ਼ ਹੈ ਉਸ ਦਾ ਜਿਹੜਾ ਹੋਂਦ ਹੈ ਉਹ ਐਟਮ ਕਰਕੇ ਹੈ। ਤਾਂ ਇਸ ਸਿਧਾਂਤ ਦੇ ਵਿੱਚ ਔਰ ਇੱਕ ਹੋਰ ਸਿਧਾਂਤ ਸੀ ਐਪੀਕਿਊਰੀਅਨ। ਐਪੀਕਿਊਰੀਅਨ ਜੋ ਸਿਧਾਂਤ ਸੀ, ਐਪੀਕਿਊਰਸ ਨਾਮ ਦੇ ਇੱਕ ਵਿਅਕਤੀ, ਇੱਕ ਗ੍ਰੀਕ ਫਿਲਾਸਫਰ ਨੇ ਦਿੱਤਾ। ਇਹਨਾਂ ਦਾ ਮੰਨਣਾ ਸੀ ਕਿ ਇਹਨਾਂ ਨੇ ਸਰਲ ਤੇ ਪ੍ਰਾਕ੍ਰਿਤਿਕ ਜੀਵਨ ਦੀਆਂ ਜਿਹੜੀਆਂ ਇੱਛਾਵਾਂ ਨੇ, ਉਹਨਾਂ ਨੂੰ ਸੀਮਿਤ ਕਰਨ ਦੇ ਉੱਤੇ ਜ਼ੋਰ ਦਿੱਤਾ ਸੀ। ਇਸ ਵਿਚਾਰਧਾਰਾ ਦੇ ਮੰਨਣ ਵਾਲਿਆਂ ਦਾ ਕਹਿਣਾ ਸੀ ਕਿ ਮਿੱਤਰਤਾ ਨੂੰ ਬੜਾਵਾ ਦਿੱਤਾ ਜਾਏ, ਕਿ ਇੱਕ ਆਨੰਦ ਜੋ ਹੈ ਉਹ ਇੱਕ ਐਸਾ ਸੋਰਸ ਹੈ। ਇਹਨਾਂ ਦੇ ਮੁਤਾਬਿਕ ਆਨੰਦ ਜਿਹੜਾ ਹੈ, ਖੁਸ਼ੀ ਜਿਹੜੀ ਹੈ, ਉਹ ਇੱਕ ਐਸਾ ਸੋਰਸ ਹੈ ਜੋ ਜੀਵਨ ਦੀ ਸਾਰੀ ਚਿੰਤਾਵਾਂ ਨੂੰ ਖਤਮ ਕਰ ਦਿੰਦਾ ਹੈ। ਤੇ ਇਹ ਦੋ ਅਲੱਗ-ਅਲੱਗ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਸਨ, ਡੈਮੋਕ੍ਰੀਟੀਅਨ ਔਰ ਐਪੀਕਿਊਰੀਅਨ, ਜੋ ਕਿ ਵੱਖ-ਵੱਖ ਫਿਲਾਸਫਰਸ ਨੇ ਦਿੱਤੀ। ਔਰ ਇਹਨਾਂ ਦੋਨਾਂ ਵਿਚਾਰਧਾਰਾਵਾਂ ਦੇ ਵਿੱਚ ਜਿਹੜਾ ਡਿਫਰੈਂਸ ਸੀ, ਉਸ ਡਿਫਰੈਂਸ ਦੀ ਗੱਲ ਜਿਹੜੀ ਹੈ ਉਹ ਕਾਰਲ ਮਾਰਕਸ ਨੇ ਆਪਣੇ ਥੀਸਿਸ ਦੇ ਵਿੱਚ ਕੀਤੀ।
ਇਹ ਜੋ ਥੀਸਿਸ ਦੇ ਰੂਪ ਦੇ ਵਿੱਚ ਸਾਨੂੰ ਕਾਰਲ ਮਾਰਕਸ ਦਾ ਇਹ ਕੰਮ ਮਿਲਦਾ ਹੈ, ਇਹ ਬੜਾ ਹੀ ਦਲੇਰ ਅਤੇ ਇਨਕਲਾਬੀ ਵਾਲਾ ਕੰਮ ਸੀ ਔਰ ਉਸਨੇ ਇਹ ਜਿਹੜਾ ਕੰਮ ਹੈ, ਜਿਹੜਾ ਥੀਸਿਸ ਹੈ, ਜੈਨਾ ਯੂਨੀਵਰਸਿਟੀ ਨੂੰ ਸੌਂਪ ਦਿੱਤਾ, ਕਿਉਂਕਿ ਉਹ ਜੈਨਾ ਯੂਨੀਵਰਸਿਟੀ ਨੂੰ ਬਰਲਿਨ ਯੂਨੀਵਰਸਿਟੀ ਨਾਲੋਂ ਵਧੇਰੇ ਉਧਾਰੂ ਮੰਨਦਾ ਸੀ ਔਰ ਜੈਨਾ ਯੂਨੀਵਰਸਿਟੀ ਦੁਆਰਾ ਹੀ ਉਸਨੂੰ PhD ਦੀ ਡਿਗਰੀ ਪ੍ਰਾਪਤ ਹੁੰਦੀ ਹੈ। ਜੈਨਾ ਯੂਨੀਵਰਸਿਟੀ ਜੋ ਕਿ ਜਰਮਨੀ ਦੇ ਵਿੱਚ ਹੀ ਸੀ, ਜਰਮਨੀ ਦੀ ਇੱਕ ਸਿਟੀ ਹੈ ਔਰ ਉਸ ਸਿਟੀ ਦੇ ਵਿੱਚ ਜੈਨਾ ਯੂਨੀਵਰਸਿਟੀ ਸੀ। ਅਕਸਰ ਕਾਰਲ ਮਾਰਕਸ ਨੂੰ ਆਪਣੇ ਪਰਿਵਾਰ ਨਾਲ ਯੂਰਪ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਰਹਿਣਾ ਪਿਆ, ਕਿਉਂਕਿ ਪਹਿਲੇ ਵੀ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਸਨੂੰ ਆਪਣੀ ਕਰਮ ਭੂਮੀ ਛੱਡ ਕੇ ਬਾਰ-ਬਾਰ ਦੂਸਰੀਆਂ ਥਾਵਾਂ 'ਤੇ ਜਾਣਾ ਪਿਆ, ਕਿਉਂਕਿ ਉਸ ਦੀਆਂ ਲਿਖਤਾਂ ਔਰ ਉਸਦੇ ਜਿਹੜੇ ਕੰਮ ਸਨ, ਉਹ ਅਕਸਰ ਜਿਹੜੇ ਉਸ ਸਮੇਂ ਦੇ ਰਾਜਨੀਤਿਕ ਢਾਂਚੇ ਦੇ ਉੱਤੇ ਭਾਰੀ ਸਨ ਔਰ ਰਾਜਨੀਤਿਕ ਢਾਂਚੇ ਨੂੰ ਲੱਗਦਾ ਸੀ ਕਿ ਇਸ ਦੇ ਕੰਮ ਔਰ ਇਸ ਦੇ ਜਿਹੜੇ ਲਿਖਤਾਂ ਨੇ, ਉਹ ਉਹਨਾਂ ਦੇ ਆਸੇ-ਪਾਸੇ ਦੇ ਸਿਰਜੇ ਹੋਏ ਵਾਤਾਵਰਨ ਨੂੰ ਖਰਾਬ ਕਰ ਰਹੇ ਨੇ। ਅੱਜ ਵੀ ਇਹਨਾਂ ਚੀਜ਼ਾਂ ਨੂੰ ਅੱਜ ਵੀ ਆਪਾਂ ਆਪਣੇ ਸਮਾਜ ਅੰਦਰ ਵੇਖ ਸਕਦੇ ਹਾਂ ਕਿ ਜਦ ਕੋਈ ਖੁੱਲ੍ਹ ਕੇ ਆਪਣੇ ਵਿਚਾਰ ਸਮਾਜ ਦੇ ਵਿੱਚ ਰੱਖਦਾ ਹੈ, ਰਾਜਨੀਤਿਕ ਪੱਧਰ ਦੇ ਉੱਤੇ ਆਪਣੇ ਵਿਚਾਰਾਂ ਦੇ ਖੁੱਲ੍ਹ ਕੇ, ਮਤਲਬ ਖੁੱਲ੍ਹ ਕੇ ਉਹ ਬੋਲਦਾ ਹੈ, ਤਾਂ ਕਈ ਵਾਰ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਲਈ ਉਹਨਾਂ ਦੀ ਅੱਖ ਦੇ ਵਿੱਚੋਂ ਰਿੜਕਣਾ ਸ਼ੁਰੂ ਹੋ ਜਾਂਦਾ ਹੈ। ਤੇ ਬਸ ਇਹੀ ਹਾਲਾਤ ਉਸ ਸਮੇਂ ਕਾਰਲ ਮਾਰਕਸ ਦੇ ਨਾਲ ਵੀ ਬਣੇ। ਉਸ ਸਮੇਂ ਦੇ ਰਾਜਨੀਤਿਕ ਲੋਕਾਂ ਦੀ ਅੱਖ ਦੇ ਵਿੱਚ ਰਿੜਕਣਾ ਸ਼ੁਰੂ ਹੋ ਗਿਆ ਔਰ ਇਸ ਕਰਕੇ ਉਸ ਨੂੰ ਆਪਣੀਆਂ ਥਾਵਾਂ ਜਿਹੜੀਆਂ ਨੇ, ਉਹ ਬਦਲਣੀਆਂ ਪਈਆਂ। ਆਪਣੀ ਲਿਖਤਾਂ ਦੇ ਵਿੱਚ ਮਨੁੱਖੀ ਸੁਭਾਅ ਬਾਰੇ ਗੱਲ ਕੀਤੀ, ਹਿਊਮਨ ਬਿਹੇਵੀਅਰ ਦੀ ਗੱਲ ਕੀਤੀ, ਕਿਰਤ ਸ਼ਕਤੀ ਦੀ ਗੱਲ ਕੀਤੀ, ਪਾਵਰ ਟੂ do, ਭਾਵ ਕਿ ਕਿਸੇ ਵੀ ਕੰਮ ਦੇ ਵਿੱਚ ਕਿਤਨੀ ਕੁ ਤਾਕਤ ਹੈ, ਕਿਸੇ ਵੀ ਕੰਮ ਦੇ ਨਾਲ ਅਸੀਂ ਚੀਜ਼ਾਂ ਨੂੰ ਕਿਵੇਂ ਬਦਲ ਸਕਦੇ ਹਾਂ, ਉਸ ਚੀਜ਼ ਦੀ ਵੀ ਉਸਨੇ ਗੱਲ ਕੀਤੀ ਕਿ ਇੱਕ ਇਨਸਾਨ ਕਿਰਤ ਸ਼ਕਤੀ ਦੇ ਨਾਲ ਕਿਵੇਂ ਆਪਣੇ ਜੀਵਨ ਨੂੰ, ਸਮਾਜ ਨੂੰ ਬਦਲ ਸਕਦਾ ਹੈ। ਤਾਨਾਸ਼ਾਹੀ ਦੀ ਗੱਲ ਕੀਤੀ, ਡਿਕਟੇਟਰਸ਼ਿਪ ਦੀ ਗੱਲ ਕੀਤੀ ਕਿ ਕਿਵੇਂ ਰਾਜਨੀਤਿਕ ਪੱਧਰ ਦੇ ਉੱਤੇ ਡਿਕਟੇਟਰਸ਼ਿਪ ਜਿਹੜੀ ਹੈ, ਉਹ ਲੋਕਾਂ ਦਾ ਘਾਣ ਕਰ ਰਹੀ ਹੈ। ਪੂੰਜੀਵਾਦ ਦੀ, ਮੇਨ ਜੋ ਉਸਦਾ ਮੁੱਦਾ ਸੀ, ਪੂੰਜੀਵਾਦ ਨੂੰ ਲੈ ਕੇ ਸੀ, ਪੂੰਜੀਵਾਦ ਦੀ ਕਿ ਜਿਹੜਾ ਪੂੰਜੀਪਤੀ ਹੈ, ਜੋ ਅਪਰ ਕਲਾਸ ਹੈ, ਉਹ ਕਿਵੇਂ ਦੂਜੀ ਕਲਾਸਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਧਰਮ ਦੇ ਉੱਤੇ ਵੀ ਉਸਨੇ ਗੱਲ ਕੀਤੀ। ਉਸਨੇ ਕਿਹਾ ਕਿ ਧਰਮ ਜਿਹੜਾ ਹੈ, ਉਹ ਵੀ ਲੋਕਾਂ ਦੇ ਜੀਵਨ ਦੇ ਉੱਤੇ ਪ੍ਰਭਾਵ ਪਾ ਰਿਹਾ ਹੈ। ਧਾਰਮਿਕ ਪੱਧਰ ਦੇ ਉੱਤੇ ਵੀ ਲੋਕ ਜਿਹੜੇ ਨੇ, ਉਹ ਵੰਡੇ ਹੋਏ ਨੇ। ਅਰਥ ਵਿਵਸਥਾ ਦੀ ਉਸਨੇ ਗੱਲ ਕੀਤੀ, ਕਿਉਂਕਿ ਜਦ ਉਹ ਪੂੰਜੀਵਾਦ ਦੀ ਗੱਲ ਕਰਦਾ ਹੈ ਤਾਂ ਉਹ ਅਰਥ ਵਿਵਸਥਾ ਨੂੰ ਉਸਦੇ ਨਾਲ ਜੋੜ ਕੇ ਵੇਖਦਾ ਹੈ ਕਿ ਕਿਵੇਂ ਪੂੰਜੀਵਾਦ ਨੇ ਇਕਨੋਮਿਕਲੀ ਲੋਕਾਂ ਨੂੰ, ਇਕਨੋਮਿਕਲੀ ਜਿਹੜਾ ਸਾਰਾ ਢਾਂਚਾ ਹੈ, ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਹੋਇਆ ਹੈ। ਤਾਂ ਇਹਨਾਂ ਚਾਰ ਸਾਰੀਆਂ ਚੀਜ਼ਾਂ ਦਾ ਉਸਨੇ ਵਿਸਤਾਰ ਪੂਰਵਕ ਜਿਹੜਾ ਵਰਣਨ ਹੈ, ਉਹ ਆਪਣੀ ਲਿਖਤਾਂ ਦੇ ਵਿੱਚ ਕੀਤਾ ਔਰ ਇਹੀ ਕ੍ਰਾਂਤੀਕਾਰੀ ਵਿਚਾਰ ਸਨ ਜਿਨ੍ਹਾਂ ਕਰਕੇ ਉਸ ਨੂੰ ਵਿਵਾਦਾਂ ਦੇ ਵਿੱਚ ਘਿਰਨਾ ਪਿਆ। ਬੇਸਿਕਲੀ ਉਸ ਦਾ ਜੋ ਮੰਨਣਾ ਸੀ, ਉਸ ਦਾ ਮੰਨਣਾ ਸੀ ਕਿ ਜੋ ਵਰਗ ਸੰਘਰਸ਼ ਹੈ, ਉਹ ਸਮਾਜਿਕ ਤਬਦੀਲੀ ਦੀ ਜੜ੍ਹ ਹੈ। ਮੇਨ ਉਸ ਦਾ ਜੋ ਮੁੱਦਾ ਸੀ, ਉਸ ਦਾ ਮੁੱਦਾ ਇਹ ਸੀ ਕਿ ਜੋ ਕਲਾਸ ਸਟਰਗਲ ਚੱਲ ਰਿਹਾ, ਜੋ ਸਮਾਜ ਕਲਾਸਿਸ ਦੇ ਵਿੱਚ ਵੰਡਿਆ ਹੋਇਆ। ਦੇਖੋ, ਇਹਨਾਂ ਚੀਜ਼ਾਂ ਨੂੰ ਆਪਾਂ ਅੱਗੇ ਚੱਲ ਕੇ ਵੀ ਵਿਚਾਰਾਂਗੇ। ਇੱਥੇ ਸਿਰਫ ਮੈਂ ਟੁਕ ਮਾਤਰ ਗੱਲ ਕਰ ਰਹੀ ਹਾਂ ਕਿ ਤੁਹਾਨੂੰ ਕਾਰਲ ਮਾਰਕਸ ਦੇ ਜਿਹੜੇ ਵਿਚਾਰ ਨੇ, ਉਹ ਸਮਝ ਪੈ ਜਾਣ, ਤਾਂ ਕਿ ਅੱਗੇ ਚੱਲ ਕੇ ਜੋ ਮਾਰਕਸਵਾਦੀ ਵਿਚਾਰਧਾਰਾ ਉਸਨੇ ਦਿੱਤੀ, ਉਹਨਾਂ ਚੀਜ਼ਾਂ ਨੂੰ ਆਪਾਂ ਈਜ਼ੀਲੀ ਅੰਡਰਸਟੈਂਡ ਕਰ ਸਕੀਏ। ਮੇਨ ਜੋ ਮੁੱਦਾ ਸੀ, ਉਹ ਸੀ ਵਰਗ ਸੰਘਰਸ਼ ਦਾ, ਕਿ ਜਿਹੜੀ ਕਲਾਸ ਸਟਰਗਲ ਹੈ, ਉਹ ਸਮਾਜ ਦੇ ਵਿੱਚ ਤਬਦੀਲੀ ਲਿਆਉਂਦੀ ਹੈ। ਮੇਨ ਜੋ ਸਮਾਜ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ, ਸਮਾਜ ਜੋ ਬਦਲਦਾ ਹੈ, ਉਸ ਦੇ ਵਿੱਚ ਜੋ ਮੇਨ ਮੁੱਦਾ ਹੈ, ਮੇਨ ਜੋ ਚੀਜ਼ ਡੋਮੀਨੇਟ ਹੁੰਦੀ ਹੈ, ਉਹ ਹੈ ਕਲਾਸ ਸਟਰਗਲ, ਉਹ ਹੈ ਵਰਗ ਸੰਘਰਸ਼, ਕਿ ਲੋਕ ਜਿਹੜੇ ਨੇ ਉਹ ਕਲਾਸਿਸ ਦੇ ਵਿੱਚ ਵੰਡੇ ਹੋਏ ਨੇ। ਦੇਖੋ, ਜੇਕਰ ਆਪਾਂ ਧਰਮ, ਇਹ ਤਾਂ ਉਸਨੇ ਰਾਜਨੀਤਿਕ ਪੱਧਰ ਦੇ ਉੱਤੇ ਗੱਲਾਂ ਕੀਤੀਆਂ ਨੇ, ਪਰ ਜਦ ਆਪਾਂ ਧਾਰਮਿਕ ਪੱਧਰ ਦੇ ਉੱਤੇ ਵੀ ਗੱਲਾਂ ਕਰਦੇ ਹਾਂ, ਤਾਂ ਅੱਜ ਅਗਰ ਧਾਰਮਿਕ ਪੱਧਰ ਦੇ ਉੱਤੇ ਧਾਰਮਿਕ ਢਾਂਚੇ ਨੂੰ ਵੇਖੀਏ, ਤਾਂ ਅੱਜ ਧਾਰਮਿਕ ਢਾਂਚਾ ਵੀ ਇਸੇ ਵਾਸਤੇ ਹੀ ਵਿਗੜਿਆ ਪਿਆ ਹੈ। ਉਸ ਦੇ ਵਿੱਚ ਨਿਖਾਰ ਇਸ ਵਾਸਤੇ ਹੀ ਆਇਆ ਹੈ ਕਿਉਂਕਿ ਲੋਕ ਜਿਹੜੇ ਨੇ ਉਹ ਧਾਰਮਿਕ ਪੱਧਰ ਦੇ ਉੱਤੇ ਵੀ ਵੰਡ ਚੁੱਕੇ ਨੇ, ਕਲਾਸਿਸ ਦੇ ਵਿੱਚ ਡਿਵਾਈਡ ਹੋ ਚੁੱਕੇ ਨੇ। ਕੋਈ ਆਪਣੇ ਆਪ ਨੂੰ ਉੱਚਾ ਸਮਝ ਰਿਹਾ, ਕੋਈ ਕਿਸੇ ਨੂੰ ਨੀਚ ਸਮਝ ਰਿਹਾ। ਤਾਂ ਸਾਰੀਆਂ ਚੀਜ਼ਾਂ ਜਦ ਇਹ ਵਾਪਰਦੀਆਂ ਨੇ ਕਲਾਸ ਸਟਰਗਲ ਦੇ ਮੁੱਦੇ ਦੇ ਉੱਤੇ, ਤਾਂ ਫਿਰ ਚੀਜ਼ਾਂ ਜਿਹੜੀਆਂ ਨੇ, ਸੈਟਅਪ ਜਿਹੜਾ ਹੈ, ਸਮਾਜਿਕ ਢਾਂਚਾ ਜਿਹੜਾ ਹੈ, ਉਹ ਵਿਗੜਦਾ ਹੈ। ਤਾਂ ਇਹੀ ਗੱਲ ਕਾਰਲ ਮਾਰਕਸ ਨੇ ਕੀਤੀ। ਕਾਰਲ ਮਾਰਕਸ ਦੇ ਮੁਤਾਬਿਕ ਜਿਹੜੇ ਕਲਾਸ ਸਟਰਗਲ ਹੈ, ਉਹ ਸਮਾਜਿਕ ਤਬਦੀਲੀ ਦੀ ਜੜ੍ਹ ਹੈ। ਹੁਣ ਕਲਾਸ ਸਟਰਗਲ ਨੂੰ ਉਹ ਕਿਵੇਂ ਡਿਵਾਈਡ ਕਰਦਾ ਹੈ, ਕਿਸ ਤਰ੍ਹਾਂ ਦੀ ਕਲਾਸ ਸਟਰਗਲ ਦੀ ਉਹ ਗੱਲ ਕਰਦਾ ਹੈ? ਜੇਕਰ ਆਪਾਂ ਉਸ ਦੀ ਕਲਾਸਿਸ ਦੀ ਗੱਲ ਕਰੀਏ ਕਿ ਕਿਸ ਤਰ੍ਹਾਂ ਸਮਾਜ ਦੇ ਅੰਦਰ ਵਰਗ ਸੰਘਰਸ਼ ਹੁੰਦਾ ਹੈ, ਕਿਸ ਤਰ੍ਹਾਂ ਦੀ ਕਲਾਸਿਸ, ਕਿਸ ਤਰ੍ਹਾਂ ਦੇ ਵਰਗ ਸਾਨੂੰ ਮਿਲਦੇ ਨੇ, ਤਾਂ ਉਹ ਦੋ ਵਰਗਾਂ ਦੀ ਗੱਲ ਕਰਦਾ ਹੈ। ਕਾਰਲ ਮਾਰਕਸ ਦੇ ਮੁਤਾਬਿਕ ਦੋ ਕਲਾਸਿਸ ਜਿਹੜੀਆਂ ਨੇ, ਦੋ ਵਰਗ ਜਿਹੜੇ ਨੇ, ਉਹ ਸਮਾਜ ਦੇ ਅੰਦਰ ਐਗਜ਼ਿਸਟ ਕਰਦੇ ਨੇ ਔਰ ਇਹੀ ਦੋਨੋਂ ਵਰਗ ਜਿਹੜੇ ਨੇ, ਉਹ ਸਮਾਜ ਨੂੰ ਵੀ ਤਬਦੀਲ ਕਰਦੇ ਨੇ। ਸਮਾਜ ਨੂੰ ਬਦਲਣ ਦੇ ਵਿੱਚ ਇਹਨਾਂ ਦੋਨੋਂ ਵਰਗਾਂ ਦਾ ਅਹਿਮ ਹਿੱਸਾ ਹੈ। ਉਸ ਦੇ ਮੁਤਾਬਿਕ ਪਹਿਲੀ ਕਲਾਸ ਹੈ ਬਰੋਇਸ਼ਵਾਜ਼ੀ ਔਰ ਦੂਜੀ ਕਲਾਸ ਹੈ ਪ੍ਰੋਲੀਟੇਰੀਏਟ। ਇਹ ਦੋਨੋਂ ਵਰਡਸ ਜਿਹੜੇ ਨੇ, ਇਹ ਜਰਮਨ ਵਰਡਸ ਨੇ ਔਰ ਇਹਨਾਂ ਜਰਮਨ ਵਰਡਸ ਦੀ ਪ੍ਰੋਨਾਂਸੀਏਸ਼ਨ ਆਪ ਖੁਦ ਵੀ ਦੇਖ ਲੈਣਾ। ਇਹਨਾਂ ਨੂੰ ਆਪਾਂ ਜੋ ਪ੍ਰੋਨਾਂਸ ਹੈ ਉਸ ਤਰ੍ਹਾਂ ਕਰਦੇ ਨੇ, ਬੋਇਸ਼ਵਾਜ਼ੀ ਔਰ ਪ੍ਰੋਲੀਟੇਰੀਏਟ। ਇਹ ਦੋ ਕਲਾਸਿਸ ਐਗਜ਼ਿਸਟ ਕਰਦੀਆਂ ਨੇ ਸਮਾਜ ਦੇ ਅੰਦਰ।
ਬੁਰਜ਼ਵਾਜ਼ੀ ਦੇ ਵਿੱਚ ਜਿਹੜੇ ਲੋਕ ਨੇ, ਉਹ ਨੇ ਕੈਪੀਟਲਿਸਟ, ਭਾਵ ਕਿ ਇਸ ਦਾ ਮਤਲਬ ਹੈ ਕੈਪੀਟਲਿਸਟ, ਪੂੰਜੀਪਤੀ, ਅਮੀਰ ਲੋਕ, ਅਮੀਰ ਕਲਾਸ। ਔਰ ਦੂਜੀ ਕਲਾਸ ਹੈ ਵਰਕਿੰਗ ਕਲਾਸ, ਭਾਵ ਕਿ ਮਜ਼ਦੂਰ ਵਰਗ, ਜੋ ਛੋਟੀ ਕਲਾਸ ਹੈ, ਜਿਨ੍ਹਾਂ ਦੇ ਕੋਲ ਸਾਧਨ ਘੱਟ ਨੇ। ਇਹਨਾਂ ਦੇ ਕੋਲ ਸੋਰਸਿਸ, ਸਾਧਨ ਵਧੇਰੇ ਨੇ ਔਰ ਇਹਨਾਂ ਦੇ ਕੋਲ ਜਿਹੜੇ ਸੋਰਸਿਸ ਨੇ ਆਪਣੇ ਆਰਥਿਕ ਪੱਖ ਨੂੰ ਮਜ਼ਬੂਤ ਕਰਨ ਦੇ, ਉਹ ਸੋਰਸਿਸ ਬਹੁਤ ਹੀ ਘੱਟ ਹਨ। ਔਰ ਇਹ ਜਿਹੜੀ ਵਰਕਿੰਗ ਕਲਾਸ ਹੈ, ਇਹ ਪੂੰਜੀਪਤੀ ਦੇ ਉੱਤੇ ਡਿਪੈਂਡ ਕਰਦੀ ਹੈ। ਮਜ਼ਦੂਰ ਵਰਗ ਦੀ ਜੋ ਅਰਥ ਵਿਵਸਥਾ ਹੈ, ਜੋ ਉਹਨਾਂ ਦਾ ਆਰਥਿਕ ਪੱਖ ਹੈ, ਉਹ ਪੂੰਜੀਪਤੀ ਦੇ ਉੱਤੇ ਡਿਪੈਂਡ ਕਰਦਾ ਹੈ। ਇਹ ਆਪਣੇ ਆਪ ਦੇ ਵਿੱਚ ਇੰਡੀਪੈਂਡੈਂਟ ਕਲਾਸ ਨਹੀਂ ਹੈ, ਇਹ ਡਿਪੈਂਡੈਂਟ ਕਲਾਸ ਹੈ। ਇਹ ਡਿਪੈਂਡੈਂਟ ਕਲਾਸ ਹੈ। ਇਹ ਕਿਸ ਦੇ ਉੱਪਰ ਡਿਪੈਂਡੈਂਟ ਹੈ? ਇਹ ਪੂੰਜੀਪਤੀ ਦੇ ਉੱਤੇ ਡਿਪੈਂਡੈਂਟ ਹੈ ਔਰ ਪੂੰਜੀਪਤੀ ਜੋ ਨੇ, ਉਹ ਇੰਡੀਪੈਂਡੈਂਟ ਕਲਾਸ ਹੈ, ਭਾਵ ਕਿ ਇਹ ਆਪਣੇ ਤਰੀਕੇ ਦੇ ਨਾਲ ਕੰਮ ਕਰਦੇ ਨੇ ਔਰ ਇਹ ਜਿਹੜੀ ਕਲਾਸ ਹੈ, ਉਹਨਾਂ ਦੇ ਉੱਤੇ ਡਿਪੈਂਡ ਹੈ। ਜਦ ਵੀ ਕੋਈ ਇਨਸਾਨ ਕਿਸੇ ਦੇ ਉੱਤੇ ਡਿਪੈਂਡ ਹੁੰਦਾ ਹੈ, ਤਾਂ ਉਹ ਜ਼ਿਆਦਾ ਤਬਦੀਲੀ ਜਾਂ ਜ਼ਿਆਦਾ ਜਿਹੜਾ ਆਪਣੇ ਜੀਵਨ ਦੇ ਅੰਦਰ ਜ਼ਿਆਦਾ ਸਫਲਤਾ ਉਹ ਪ੍ਰਾਪਤ ਨਹੀਂ ਕਰ ਸਕਦਾ। ਸਫਲਤਾ ਨੂੰ ਪ੍ਰਾਪਤ ਕਰਨ ਦੇ ਲਈ, ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਸਭ ਤੋਂ ਪਹਿਲੇ ਤੁਹਾਨੂੰ ਇੰਡੀਪੈਂਡੈਂਟ ਹੋਣਾ ਪਵੇਗਾ। ਔਰ ਕਾਰਲ ਮਾਰਕਸ ਨੇ ਇਹ ਕਿਹਾ ਕਿ ਜੋ ਪੂੰਜੀਪਤੀ ਨੇ, ਉਹ ਮਜ਼ਦੂਰ ਵਰਗ ਦਾ ਸ਼ੋਸ਼ਣ ਕਰ ਰਹੇ ਨੇ। ਮਜ਼ਦੂਰਾਂ ਨੂੰ ਔਰ ਪੂੰਜੀਪਤੀਆਂ ਦੇ ਵਿੱਚ ਜੋ ਇੱਕ ਗੈਪ ਹੈ, ਉਸ ਗੈਪ ਨੂੰ ਖਤਮ ਕਰਨ ਦੀ ਲੋੜ ਹੈ। ਜੇਕਰ ਸਮਾਜ ਨੂੰ ਬਰਾਬਰਤਾ ਦਾ ਹੱਕ ਦਿਲਾਉਣਾ ਹੈ, ਜੇਕਰ ਸਮਾਜ ਦੇ ਅੰਦਰ ਸਾਰਿਆਂ ਨੂੰ ਬਰਾਬਰਤਾ ਦੇ ਵਿੱਚ ਰੱਖਣਾ ਹੈ, ਇਕੁਐਲਿਟੀ ਦੇ ਵਿੱਚ ਰੱਖਣਾ ਹੈ, ਤਾਂ ਫਿਰ ਇਹ ਜਿਹੜੀਆਂ ਦੋਨੋਂ ਕਲਾਸਿਸ ਨੇ, ਇਹਨਾਂ ਦੋਨੋਂ ਕਲਾਸਿਸ ਨੂੰ ਖਤਮ ਕਰਨਾ ਪਵੇਗਾ। ਔਰ ਉਸਨੇ ਇਹ ਵੀ ਕਿਹਾ ਕਿ ਇਹ ਜਿਹੜਾ ਸੰਘਰਸ਼ ਹੈ, ਦੋਨਾਂ ਕਲਾਸਿਸ ਦੇ ਵਿੱਚ ਇੱਕ ਸੰਘਰਸ਼ ਚੱਲ ਰਿਹਾ ਹੈ, ਇੱਕ ਸਟਰਗਲ ਚੱਲ ਰਿਹਾ ਹੈ। ਪੂੰਜੀਪਤੀ ਔਰ ਮਜ਼ਦੂਰ ਦੇ ਵਿੱਚ ਇੱਕ ਸਟਰਗਲ ਜਿਹੜਾ ਹੈ, ਉਹ ਸੰਘਰਸ਼ ਜਿਹੜਾ ਹੈ, ਉਹ ਪਰਸਪਰ ਜਿਹੜਾ ਚੱਲ ਰਿਹਾ ਹੈ। ਔਰ ਜਦ ਇਹ ਸੰਘਰਸ਼ ਆਪਣੀ ਸ਼ਿਖਰਤਾ ਤੇ ਪਹੁੰਚੇਗਾ, ਭਾਵ ਕਿ ਜਦ ਇਹ ਪੂੰਜੀਪਤੀ ਇੰਨੇ ਕੁ ਕਰੂਅਲ ਹੋ ਜਾਣਗੇ ਕਿ ਇਹ ਮਜ਼ਦੂਰ ਵਰਗ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਕਰ ਦਿਆਂਗੇ, ਔਰ ਜਦ ਇਹ ਗੱਲ ਮਜ਼ਦੂਰ ਵਰਗ ਨੂੰ ਸਮਝ ਪਵੇਗੀ, ਤਾਂ ਮਜ਼ਦੂਰ ਵਰਗ ਜਿਹੜਾ ਹੈ, ਉਹ ਆਪਣੀ ਆਵਾਜ਼ ਨੂੰ ਬੁਲੰਦ ਕਰੇਗਾ। ਔਰ ਜਦ ਮਜ਼ਦੂਰ ਵਰਗ ਆਪਣੀ ਆਵਾਜ਼ ਨੂੰ ਬੁਲੰਦ ਕਰੇਗਾ, ਆਪਣੇ ਹੱਕਾਂ ਲਈ ਖੜਾ ਹੋਵੇਗਾ, ਤਾਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਦੋਨਾਂ ਕਲਾਸਿਸ ਦੇ ਵਿੱਚ ਸੰਘਰਸ਼ ਹੋਵੇਗਾ, ਸਟਰਗਲ ਹੋਵੇਗਾ। ਔਰ ਜਦ ਸੰਘਰਸ਼ ਔਰ ਸਟਰਗਲ ਹੋਵੇਗਾ, ਤਾਂ ਫਿਰ ਉਸ ਦੇ ਨਾਲ ਜਿਹੜਾ ਹੈ ਜਨਮ ਹੋਵੇਗਾ ਸਮਾਜਵਾਦ ਔਰ ਸਾਮਵਾਦ ਦਾ, ਕਿਉਂਕਿ ਕਾਰਲ ਮਾਰਕਸ ਨੇ ਇਹ ਵੀ ਕਿਹਾ ਕਿ ਜਦ ਮਜ਼ਦੂਰ ਆਪਣੇ ਹੱਕਾਂ ਦੇ ਲਈ ਖੜ੍ਹਾ ਹੋਵੇਗਾ, ਤਾਂ ਮਜ਼ਦੂਰ ਇੰਨਾ ਕੁ ਪ੍ਰਭਾਵਸ਼ਾਲੀ ਹੋਵੇਗਾ ਕਿ ਉਹ ਪੂੰਜੀਪਤੀ ਜਿਹੜੀ ਕਲਾਸ ਹੈ, ਇਸ ਨੂੰ ਖਤਮ ਕਰਕੇ ਇੱਕ ਨਵੇਂ ਸਮਾਜ ਨੂੰ ਸਿਰਜੇਗਾ ਔਰ ਉਹ ਨਵਾਂ ਸਮਾਜ ਹੋਵੇਗਾ ਸਮਾਜਵਾਦ ਜਾਂ ਸਾਮਵਾਦ, ਉਸ ਨਵੇਂ ਸਮਾਜ ਦਾ ਇੱਕ ਵੱਖਰਾ ਨਾਮ ਹੋਵੇਗਾ। ਤਾਂ ਇਹ ਗੱਲ ਜਿਹੜੀ ਹੈ ਕਾਰਲ ਮਾਰਕਸ ਨੇ ਕਹੀ। ਕਾਰਲ ਮਾਰਕਸ ਨੇ ਕਿਹਾ ਕਿ ਸਾਨੂੰ ਜਿਹੜਾ ਪੂੰਜੀਵਾਦ ਹੈ, ਪੂੰਜੀਵਾਦ ਨੂੰ ਖਤਮ ਕਰਨਾ ਪਵੇਗਾ। ਉਸ ਦਾ ਮੰਨਣਾ ਸੀ ਕਿ ਪੂੰਜੀਵਾਦ ਦਾ ਜਿਹੜਾ ਢਾਂਚਾ ਹੈ, ਜੋ ਪੂੰਜੀਵਾਦੀ ਲੋਕ ਨੇ, ਉਹ ਆਪਣੀ ਕਬਰ ਜਿਹੜੀ ਹੈ ਉਹ ਆਪ ਹੀ ਪੁੱਟਣਗੇ ਔਰ ਅੰਤ ਦੇ ਵਿੱਚ ਇੱਕ ਸਮਾਜਵਾਦ ਤੇ ਸਾਮਵਾਦ ਦੀ ਜਿਹੜੀ ਰਾਹ ਹੈ ਉਹ ਸਮਾਜ ਨੂੰ ਮਿਲੇਗੀ। ਭਾਵ ਕਿ ਇਹ ਇੰਨੇ ਕੁ ਕਰੂਅਲ, ਇੰਨੇ ਕੁ ਤਾਨਾਸ਼ਾਹੀ ਹੋ ਜਾਣਗੇ ਕਿ ਇਹ ਆਪਣੀ ਆਪ ਨੂੰ ਆਪ ਹੀ ਖਤਮ ਕਰ ਦੇਣਗੇ। ਤਾਂ ਇਹ ਜਿਹੜੇ ਵਿਚਾਰ ਨੇ, ਇਹ ਵਿਚਾਰ ਲੈ ਕੇ ਕਾਰਲ ਮਾਰਕਸ ਜਿਹੜਾ ਉਹ ਚੱਲਿਆ ਸੀ ਔਰ ਉਸਨੇ ਕਿਹਾ ਕਿ ਵਰਗ ਸੰਘਰਸ਼ ਸਮਾਜਿਕ ਤਬਦੀਲੀ ਦੀ ਜੜ੍ਹ ਹੈ ਔਰ ਮਨੁੱਖੀ ਇਤਿਹਾਸ ਰਚਨਾਤਮਕ ਅਤੇ ਸੁਤੰਤਰ ਕੰਮ ਨਾਲ ਸ਼ੁਰੂ ਹੋਇਆ ਹੈ, ਪਰ ਸਮੇਂ ਦੇ ਨਾਲ ਇਸ ਦੀ ਥਾਂ ਜ਼ਬਰਦਸਤੀ ਅਤੇ ਅਣਮੁੱਖੀ ਕੰਮਾਂ ਨੇ ਲੈ ਲਈ ਹੈ। ਉਸ ਦਾ ਮਤਲਬ ਸੀ ਕਿ ਜਿਹੜਾ ਸਮਾਜ ਹੈ, ਸ਼ੁਰੂਆਤ ਦੇ ਵਿੱਚ ਸਮਾਜ ਜਿਹੜਾ ਸੀ, ਸਮਾਜ ਦੇ ਜਿਹੜੇ ਲੋਕ ਸਨ, ਉਹ ਇੰਡੀਪੈਂਡੈਂਟਲੀ ਕੰਮ ਕਰਦੇ ਸਨ, ਉਹ ਸਾਰੇ ਮਿਲ ਕੇ ਕੰਮ ਕਰਦੇ ਸਨ, ਤਾਂ ਹੀ ਇੱਕ ਨਵਾਂ ਸਮਾਜ ਜਿਹੜਾ ਹੈ ਉਹ ਸਿਰਜਿਆ ਜਾਂਦਾ ਸੀ। ਸਮਾਜ ਦੇ ਵਿੱਚ ਤਬਦੀਲੀਆਂ ਹੁੰਦੀਆਂ ਸਨ ਔਰ ਉਹ ਤਬਦੀਲੀਆਂ ਸਮਾਜ ਨੂੰ ਸਫਲਤਾ ਦੀ ਔਰ ਲੈ ਜਾਂਦੀਆਂ ਸਨ, ਉਸ ਸਫਲਤਾ ਦੀ ਔਰ ਜਿੱਥੇ ਸਾਰੇ ਲੋਕ ਬਰਾਬਰ ਦੇ ਸਨ। ਇਹ ਕੰਮ ਤਾਂ ਇੰਡੀਪੈਂਡੈਂਟਲੀ ਸ਼ੁਰੂ ਹੋਇਆ ਸੀ, ਭਾਵ ਕਿ ਹਰ ਇਨਸਾਨ ਜਿਹੜਾ ਹੈ ਉਹ ਇੰਡੀਪੈਂਡੈਂਟ ਤਰੀਕੇ ਦੇ ਨਾਲ ਵਿਚਰਦਾ ਸੀ, ਪਰ ਜਿਵੇਂ ਜਿਉਂ ਸਮਾਂ ਬਦਲਿਆ, ਤਿਉਂ ਤਿਉਂ ਪੂੰਜੀਵਾਦ ਜਿਹੜਾ ਹੈ ਉਹ ਸਮਾਜ ਦੇ ਉੱਤੇ ਹਾਵੀ ਹੋ ਗਿਆ ਤੇ ਇਹ ਕੰਮ ਜਿਹੜਾ ਹੈ, ਜੋ ਸਮਾਜਿਕ ਕੰਮ ਹੈ ਜਾਂ ਰਾਜਨੀਤਿਕ ਕੰਮ ਹੈ, ਜੋ ਸਮਾਜਿਕ ਢਾਂਚਾ ਹੈ ਜਾਂ ਰਾਜਨੀਤਿਕ ਢਾਂਚਾ ਹੈ, ਇਸਨੇ ਜ਼ਬਰਦਸਤੀ ਤੇ ਅਣਮਨੁੱਖੀ ਕੰਮ ਦੀ ਜਿਹੜੀ ਹੈ ਉਹ ਰਾਹ ਫੜ ਲਈ ਤੇ ਇਸ ਦੇ ਲਈ ਇਹ ਸਾਰਾ ਕੁਝ ਜਿਹੜਾ ਹੈ ਉਹ ਪੂੰਜੀਵਾਦ ਦੇ ਅਧੀਨ ਵਾਪਰਿਆ। ਆਸਾਨ ਸ਼ਬਦਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਾਰਲ ਮਾਰਕਸ ਨੇ ਕਿਹਾ ਕਿ ਇੱਕ ਸਮਾਂ ਐਸਾ ਆਏਗਾ ਜਦ ਮਜ਼ਦੂਰ ਵਰਗ ਔਰ ਪੂੰਜੀਵਾਦ ਦੇ ਵਿੱਚ ਜਿਹੜਾ ਸੰਘਰਸ਼ ਜਾਰੀ ਹੋਇਆ ਹੈ, ਉਹ ਸੰਘਰਸ਼ ਖਤਮ ਹੋਵੇਗਾ, ਮਜ਼ਦੂਰ ਵਰਗ ਪੂੰਜੀਵਾਦ ਦੇ ਉੱਤੇ ਹਾਵੀ ਹੋਵੇਗਾ ਔਰ ਜਦ ਉਹ ਹਾਵੀ ਹੁੰਦਾ ਹੈ ਤਾਂ ਫਿਰ ਇੱਕ ਨਵਾਂ ਸਮਾਜ ਸਿਰਜਿਆ ਜਾਵੇਗਾ, ਜਿਸ ਸਮਾਜ ਦੇ ਵਿੱਚ ਸਾਰੇ ਲੋਕ ਬਰਾਬਰ ਦੇ ਹੋਣਗੇ, ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਮਿਲੇਗਾ, ਸਾਰੇ ਲੋਕ ਜਿਹੜੇ ਨੇ ਉਹ ਇੱਕ ਸਮਾਨ ਆਪਣੀ ਜ਼ਿੰਦਗੀ ਨੂੰ ਬਸਰ ਕਰ ਸਕਣਗੇ। ਤਾਂ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਹਨ, ਉਹ ਕਾਰਲ ਮਾਰਕਸ ਨੇ ਮਾਰਕਸਵਾਦ ਦੇ ਵਿੱਚ ਦਿੱਤੇ ਔਰ ਮਾਰਕਸਵਾਦੀ ਵਿਚਾਰਧਾਰਾ ਦੇ ਨਾਲ ਉਸਨੇ ਆਪਣੇ ਇਨਕਲਾਬੀ ਵਿਚਾਰ ਸਮਾਜ ਦੇ ਅੰਦਰ ਰੱਖੇ। ਤਾਂ ਇੱਕ ਬਹੁਤ ਵਧੀਆ ਕੰਮ ਜਿਸ ਨੇ ਪੂਰੇ ਸਮਾਜ ਅੰਦਰ ਇੱਕ ਖਲਬਲੀ ਮਚਾ ਦਿੱਤੀ, ਬਹੁਤ ਹੀ ਇਨਕਲਾਬੀ ਉਸਦਾ ਕੰਮ, ਜਿਹੜਾ ਕੰਮ ਉਸਨੇ 1848 ਦੇ ਵਿੱਚ ਸਮਾਜ ਨੂੰ ਦਿੱਤਾ, ਉਹ ਸੀ ਦਾ ਕਮਿਊਨਿਸਟ ਮੈਨੀਫੈਸਟੋ। ਇੱਕ ਰਾਜਨੀਤਿਕ ਪੈਂਫਲੇਟ ਸੀ। ਇਸ ਦੇ ਵਿੱਚ ਉਸਨੇ ਪੂੰਜੀਵਾਦ ਪ੍ਰਬੰਧ ਨੂੰ ਉਖਾੜ ਸੁੱਟਣ ਦੀ ਗੱਲ ਕੀਤੀ ਔਰ ਮਜ਼ਦੂਰਾਂ ਨੂੰ ਇਕਜੁੱਟ ਹੋਣ ਦੇ ਲਈ ਸੱਦਾ ਦਿੱਤਾ ਸੀ। ਇਹ ਇਸ ਤਰ੍ਹਾਂ ਦਾ ਉਸਦਾ ਇੱਕ ਬਹੁਤ ਹੀ ਇਨਕਲਾਬੀ ਕੰਮ ਜਿਹੜਾ ਹੈ ਸਾਨੂੰ ਦਾ ਕਮਿਊਨਿਸਟ ਮੈਨੀਫੈਸਟੋ ਦੇ ਰੂਪ ਦੇ ਵਿੱਚ ਮਿਲਦਾ ਹੈ। ਅੱਜ ਵੀ ਇਸ ਦੀ ਕਾਫੀ ਚਰਚਾ ਹੈ, ਅੱਜ ਵੀ ਆਪਣਾ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਭਾਵ ਛੱਡਦਾ ਹੈ। ਕਿਉਂਕਿ ਉਸ ਸਮੇਂ ਜੇਕਰ ਆਪਾਂ ਯੂਰੋਪ ਦੀ ਗੱਲ ਕਰੀਏ ਤਾਂ ਯੂਰੋਪ ਦੇ ਵਿੱਚ ਕਾਫੀ ਇਨਕਲਾਬੀ ਗਤੀਵਿਧੀਆਂ ਹੋ ਰਹੀਆਂ ਸਨ ਅਤੇ ਮਾਰਕਸ ਨੂੰ ਉਮੀਦ ਸੀ ਕਿ ਇਹ ਸਾਰੇ ਯੂਰੋਪ ਵਿੱਚ ਫੈਲ ਜਾਣਗੀਆਂ, ਰਾਜਸ਼ਾਹੀ ਅਤੇ ਕੁਲੀਨ ਸ਼ਾਸਨ ਜਿਹੜਾ ਹੈ ਉਹ ਹਟਾ ਦੇਣਗੀਆਂ। ਉਸ ਦੇ ਬਾਅਦ ਜੇਕਰ ਆਪਾਂ ਅਗਲੀ ਗੱਲ ਕਰੀਏ ਤਾਂ ਸਾਮਵਾਦ ਦਾ ਜੋ ਪਿਤਾ ਹੈ ਉਹ ਕਾਰਲ ਮਾਰਕਸ ਨੂੰ ਕਿਹਾ ਜਾਂਦਾ ਹੈ। ਕਮਿਊਨਿਜ਼ਮ ਦਾ ਜੋ ਪਿਤਾ ਹੈ ਉਹ ਮਾਰਕਸਵਾਦ ਨੂੰ, ਸੌਰੀ, ਕਾਰਲ ਮਾਰਕਸ ਨੂੰ ਕਿਹਾ ਜਾਂਦਾ ਹੈ। ਉਸ ਦੇ ਬਾਅਦ 1849 ਵਿੱਚ ਕਾਰਲ ਜੋ ਹੈ ਉਹ ਪੈਰਿਸ ਨੂੰ ਛੱਡ ਕੇ ਲੰਡਨ ਚਲਾ ਗਿਆ, ਕਿਉਂਕਿ ਪੈਰਿਸ ਦੇ ਵਿੱਚ ਉਸ ਨੂੰ ਕੱਢ ਦਿੱਤਾ ਗਿਆ ਸੀ, ਕਿਉਂਕਿ ਬਹੁਤ ਇਨਕਲਾਬੀ ਕੰਮ ਉਸਨੇ, ਬਹੁਤ ਇਨਕਲਾਬੀ ਵਿਚਾਰ ਜਿਹੜੇ ਨੇ ਉਸਨੇ ਆਪਣੇ ਸਮਾਜ ਨੂੰ ਦੇ ਦਿੱਤੇ ਸਨ। ਉਹਨਾਂ ਕੰਮਾਂ ਕਰਕੇ ਜਿਹੜਾ ਸਮਾਜ ਹੈ ਉਸ ਦੇ ਵਿੱਚ ਕਿਤੇ ਨਾ ਕਿਤੇ ਕ੍ਰਾਂਤੀਕਾਰੀ ਤਬਦੀਲੀ ਵੇਖਣ ਨੂੰ ਮਿਲ ਰਹੀ ਸੀ ਔਰ ਉਹ ਤਬਦੀਲੀ ਉਸ ਸਮੇਂ ਦੇ ਰਾਜਨੀਤਿਕ ਢਾਂਚੇ ਨੂੰ ਪ੍ਰਵਾਨ ਨਹੀਂ ਸੀ। ਇਸ ਲਈ ਕਾਰਲ ਮਾਰਕਸ ਨੂੰ ਪੈਰਿਸ ਦੇ ਵਿੱਚੋਂ ਕੱਢ ਦਿੱਤਾ ਗਿਆ ਔਰ ਕਾਰਲ ਮਾਰਕਸ ਜੋ ਹੈ ਪੈਰਿਸ ਨੂੰ ਛੱਡ ਕੇ ਲੰਡਨ ਚਲਾ ਗਿਆ। ਜੇਕਰ ਉਸ ਦੀ ਰਚਨਾਵਾਂ ਦੀ ਗੱਲ ਕਰੀਏ ਤਾਂ ਦਾਸ ਕੈਪੀਟਲ ਉਸ ਦੀ ਬਹੁਤ ਵਧੀਆ ਰਚਨਾ ਹੈ ਜੋ ਅੱਜ ਵੀ ਕਾਫੀ ਪ੍ਰਭਾਵ ਛੱਡਦੀ ਹੈ, ਜਿਸ ਦੇ ਵਿੱਚ ਉਹ ਅਰਥ ਵਿਵਸਥਾ, ਰਾਜਨੀਤੀ ਔਰ ਭੌਤਿਕਵਾਦ ਦੇ ਬਾਰੇ 'ਚ ਗੱਲ ਕਰਦਾ ਹੈ। ਬਹੁਤ ਵਧੀਆ ਇਸ ਦੀ ਜਿਹੜੀ ਇਹ ਕਿਰਤ ਹੈ, ਇਸ ਕਿਰਤ ਨੇ ਕਾਫੀ ਰਾਜਨੀਤਿਕ ਢਾਂਚੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ। ਬਹੁਤ ਵਧੀਆ ਮਸ਼ਹੂਰ ਇਸ ਦੀ ਜਿਹੜੀ ਹੈ ਰਚਨਾ ਰਹੀ ਦਾਸ ਕੈਪੀਟਲ। ਉਸ ਦੇ ਬਾਅਦ ਜੇਕਰ ਆਪਾਂ ਦੇਖੀਏ ਤਾਂ ਲੰਡਨ ਵਿੱਚ ਹੀ 14 ਮਾਰਚ 1883 ਨੂੰ ਖਰਾਬ ਸਿਹਤ ਹੋਣ ਦੇ ਕਾਰਨ ਕਾਰਲ ਮਾਰਕਸ ਦੀ ਮੌਤ ਹੋ ਜਾਂਦੀ ਹੈ। ਮਾਰਕਸ ਦੇ ਵਿਚਾਰਾਂ ਦਾ ਪੂਰੀ ਦੁਨੀਆ 'ਤੇ ਡੂੰਘਾ ਪ੍ਰਭਾਵ ਰਿਹਾ। ਮਾਰਕਸਵਾਦ ਕਮਿਊਨਿਸਟ ਲਹਿਰ ਦੇ ਮੂਲ ਵਿੱਚ ਸੀ ਔਰ ਜਿਸਨੇ ਦੇਖਿਆ ਜਾਏ ਤਾਂ ਮਾਰਕਸਵਾਦ ਇੱਕ ਕਮਿਊਨਿਸਟ ਲਹਿਰ ਸੀ ਜਿਸ ਨੇ ਯੂਰਪ, ਏਸ਼ੀਆ, ਅਫਰੀਕਾ ਅਤੇ ਅਮੈਰੀਕਾ ਦੇ ਕਈ ਦੇਸ਼ਾਂ ਨੂੰ ਪ੍ਰਭਾਵਿਤ ਕੀਤਾ। ਅੱਜ ਵੀ ਜਿਹੜੇ ਬਹੁਤ ਸਾਰੇ ਕਮਿਊਨਿਸਟ ਦੇਸ਼ ਨੇ, ਉਹ ਮਾਰਕਸਵਾਦ ਨੂੰ ਆਪਣੇ ਮੁੱਖ ਸਿਧਾਂਤਾਂ ਵਿੱਚੋਂ ਮੰਨਦੇ ਨੇ।
ਮਾਰਕਸ ਦੇ ਵਿਆਪਕ ਕੰਮ ਨੇ ਆਧੁਨਿਕ ਸਮਾਜ ਸ਼ਾਸਤਰ ਦੇ ਵਿਕਾਸ ਦੀ ਅਗਵਾਈ ਕੀਤੀ ਹੈ। ਇਹ ਆਪਾਂ ਕਹਿ ਸਕਦੇ ਹਾਂ ਕਿ ਮਾਰਕਸ ਨੇ ਜੋ ਕੰਮ ਕੀਤੇ, ਉਹਨਾਂ ਨੇ ਆਧੁਨਿਕ ਸਮਾਜ ਸ਼ਾਸਤਰ ਦੇ ਵਿਕਾਸ ਦੇ ਵਿੱਚ ਕਾਫੀ ਪਹਿਲ ਕੀਤੀ ਹੈ। ਤਾਂ ਇਸ ਤਰ੍ਹਾਂ ਆਪਾਂ ਮਾਰਕਸ ਦੇ ਵਿਚਾਰਾਂ ਨੂੰ ਵੇਖਿਆ, ਕਾਰਲ ਮਾਰਕਸ ਕਿਸ ਤਰ੍ਹਾਂ ਦੀ ਉਸਦੀ ਸ਼ਖਸੀਅਤ ਰਹੀ ਔਰ ਕਿਸ ਤਰ੍ਹਾਂ ਉਸਨੇ ਕੰਮ ਕੀਤੇ, ਕਿਸ ਤਰ੍ਹਾਂ ਦੇ ਵਿਚਾਰ ਉਸਦੇ ਰਹੇ, ਜਿਨ੍ਹਾਂ ਵਿਚਾਰਾਂ ਕਰਕੇ ਉਸਨੂੰ ਕਾਫੀ ਵਿਵਾਦਾਂ ਦਾ ਵੀ ਸਾਹਮਣਾ ਕਰਨਾ ਪਿਆ। ਅੱਜ ਦੀ ਕਲਾਸ ਦੇ ਵਿੱਚ ਆਪਾਂ ਕਾਰਲ ਮਾਰਕਸ ਦੇ ਜੀਵਨ ਔਰ ਉਸਦੀ ਵਿਚਾਰਧਾਰਾ ਬਾਰੇ ਗੱਲ ਕੀਤੀ ਹੈ, ਉਸਦੀ ਸ਼ਖਸੀਅਤ ਨੂੰ ਜਾਣਿਆ। ਅਗਲੀ ਕਲਾਸ ਦੇ ਵਿੱਚ ਆਪਾਂ ਮਾਰਕਸਵਾਦ ਨੂੰ ਡਿਸਕਸ ਕਰਾਂਗੇ।